ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ। ਮੈਂ ਤੁਹਾਡਾ ਆਪਣਾ ਅੰਗਰੇਜ਼ ਸਿੰਘ, Punjab ਸੰਯੁਕਤ ਸਕੱਤਰ ਆਮ ਆਦਮੀ ਪਾਰਟੀ। ਮੇਰੇ ਵੱਲੋਂ ਤੇ ਮੇਰੀ ਪੂਰੀ ਹੀ ਸੀਨੀਅਰ ਲੀਡਰਸ਼ਿਪ ਵੱਲੋਂ ਸਾਰੇ ਹੀ ਇਲਾਕਾ ਵਾਸੀਆਂ ਨੂੰ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਮੇਰੇ ਭੈਣ ਭਰਾ ਸਾਰਿਆਂ ਨੂੰ ਹੀ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਤੇ ਆਉਣ ਵਾਲਾ ਜਿਹੜਾ ਦੋ ਹਜ਼ਾਰ ਪੱਚੀ ਆ, ਉਹ ਸਾਰੇ ਹੀ ਤੇ ਦਿਨਾਂ ਦੇ ਵਿੱਚ ਖੁਸ਼ੀਆਂ ਭਰਾ ਏ। ਤੇ ਜਿਹੜਾ ਦੋ ਹਜ਼ਾਰ ਚੌਵੀ ਜਿਹੜਾ ਲੰਘ ਗਿਆ ਆ, ਤੇ ਜੋ ਵੀ ਲੋਕਾਂ ਦੀਆਂ ਗਮੀਆਂ ਪੇਸ਼ੀਆਂ ਨਾਰਾਜ਼ਗੀਆਂ ਜਿਹੜੀਆਂ ਉਹ ਆਪਾਂ ਛੱਡਦੇ ਹੋਏ ਤੇ ਨਵਾਂ ਜਿਹੜਾ ਆਪਣਾ ਦੋ ਹਜ਼ਾਰ ਪੱਚੀ ਆ ਉਹਨੂੰ ਖੁਸ਼ੀਆਂ ਭਰੀਆਂ ਬਤੀਤ ਕਰੀਏ। ਤੇ ਇੱਕ ਮੈਂ ਜ਼ਰੂਰ ਆਪਣੇ ਆਪਣੇ ਵਿਧਾਨ ਸਭਾ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ, ਆਪਣੇ ਹਲਕੇ ਦੇ ਵਿੱਚ ਇੱਕ ਸੁਨੇਹਾ ਦੇਣਾ ਚਾਹੁੰਦਾ ਕਿ ਕਿ ਜਿਹੜਾ ਦੋ ਹਜ਼ਾਰ ਪੱਚੀ ਆ ਇੱਕ ਯੂਥ ਵਾਸਤੇ ਕਿ ਜਿਹੜਾ ਆ ਕਿ ਆਪਾਂ ਆਉਣ ਵਾਲਾ ਸਮਾਂ ਨਸ਼ਿਆਂ ਨੂੰ ਜਿਹੜਾ ਵਾ ਕਿ ਜਿਹੜੀ ਨਸ਼ਿਆਂ ਦੀ ਦੌੜ Punjab ਦੇ ਵਿੱਚ ਚੱਲ ਰਹੀ ਆ, ਉਹ ਆਪਾਂ ਇੱਕ ਦੋ ਹਜ਼ਾਰ ਚੌਵੀ ਜਿਹੜਾ ਸਮਾਂ ਬੀਤ ਗਿਆ ਆ ਉਹਦੇ ਨਾਲ ਬਿਤਾ ਕੇ ਇੱਕ ਦੋ ਹਜ਼ਾਰ ਜਿਹੜਾ ਪੱਚੀ ਨਵਾਂ ਸਿਰ ਤੋਂ ਆ ਰਿਹਾ, ਉਹ ਅਸੀਂ ਇੱਕ ਨਵੀਂ ਜਿਹੜੀ ਜ਼ਿੰਦਗੀ ਦੀ ਸ਼ੁਰੂਆਤ ਕਰੀਏ ਤੇ ਖੇਡਾਂ ਨੂੰ ਅਪਣਾਈਏ, ਆਪਾਂ ਜਿੰਮ ਜਾਈਏ ਕਿ ਆਪਣੇ ਸਰੀਰ ਨੂੰ ਤੰਦਰੁਸਤ ਰੱਖ ਕੇ, ਕਿਉਂਕਿ ਵੀਰੋ ਸਰੀਰ ਆ ਤੇ ਸਭ ਕੁਛ ਆ। ਆਪਾਂ ਸਾਡੀ ਜਿਹੜੀ Punjab ਦੀ ਨੌਜਵਾਨੀ ਆ ਉਹਨੂੰ ਆਪਾਂ ਤਗੜੀ ਕਰੀਏ, ਕਿਉਂਕਿ ਇਸ ਉਹੀ Punjab ਦੀ ਧਰਤੀ ਆ ਜਿਹਦੇ ਵਿੱਚ ਸੂਰਮੇ ਯੋਧੇ ਪੈਦਾ ਹੁੰਦੇ ਰਹੇ ਸੀ। ਪਰ ਇਸ ਨਸ਼ੇ ਦੇ ਦਲਦਲ ਨੇ ਜਿਹੜਾ ਆ ਕਿ ਸਾਡੇ Punjab ਦੇ ਵਿੱਚ ਕਿ ਜਿਹੜੀ ਤੁਹਾਨੂੰ ਪਤਾ ਹੋਏਗਾ ਕਿ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਨਸ਼ੇ ਦੇ ਖਿਲਾਫ ਬਹੁਤ ਹੀ ਜ਼ਿਆਦਾ ਕੰਮ ਕਰ ਰਹੀ ਆ। ਤੇ ਆਪਾਂ ਇਹ ਜਿਹੜਾ ਨਸ਼ਾ ਆ ਇਹਨੂੰ ਆਪਣੇ ਜ਼ਿੰਦਗੀ ਚੋਂ ਸੋ ਕੋ ਲਾਹ ਕੇ ਸੁੱਟੀਏ ਤੇ ਆਪਾਂ ਜਿਹੜੀਆਂ ਨਵੀਆਂ ਜਿਹੜੀਆਂ ਆ ਕੇ ਦੋ ਹਜ਼ਾਰ ਪੱਚੀ ਦੀ ਜ਼ਿੰਦਗੀ ਆ ਇਹ ਆਪਾਂ ਖੁਸ਼ਹਾਲ ਨਾਲ ਬਿਤਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ। ਮੈਂ ਤੁਹਾਡਾ ਆਪਣਾ ਅੰਗਰੇਜ਼ ਸਿੰਘ, Punjab ਸੰਯੁਕਤ ਸਕੱਤਰ ਆਮ ਆਦਮੀ ਪਾਰਟੀ। ਮੇਰੇ ਵੱਲੋਂ ਤੇ ਮੇਰੀ ਪੂਰੀ ਹੀ ਸੀਨੀਅਰ ਲੀਡਰਸ਼ਿਪ ਵੱਲੋਂ ਸਾਰੇ ਹੀ ਇਲਾਕਾ ਵਾਸੀਆਂ ਨੂੰ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਮੇਰੇ ਭੈਣ ਭਰਾ ਸਾਰਿਆਂ ਨੂੰ ਹੀ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਤੇ ਆਉਣ ਵਾਲਾ ਜਿਹੜਾ ਦੋ ਹਜ਼ਾਰ ਪੱਚੀ ਆ ਉਹ ਸਾਰੇ ਹੀ ਤੇ ਦਿਨਾਂ ਦੇ ਵਿੱਚ ਖੁਸ਼ੀਆਂ ਭਰਾ ਏ। ਤੇ ਜਿਹੜਾ ਦੋ ਹਜ਼ਾਰ ਚੌਵੀ ਜਿਹੜਾ ਲੰਘ ਗਿਆ ਆ ਤੇ ਜੋ ਵੀ ਲੋਕਾਂ ਦੀਆਂ ਗਮੀਆਂ ਪੇਸ਼ੀਆਂ ਨਾਰਾਜ਼ਗੀਆਂ ਜਿਹੜੀਆਂ ਉਹ ਆਪਾਂ ਛੱਡਦੇ ਹੋਏ ਤੇ ਨਵਾਂ ਜਿਹੜਾ ਆਪਣਾ ਦੋ ਹਜ਼ਾਰ ਪੱਚੀ ਆ ਉਹਨੂੰ ਖੁਸ਼ੀਆਂ ਭਰੀਆਂ ਬਤੀਤ ਕਰੀਏ। ਤੇ ਇੱਕ ਮੈਂ ਜ਼ਰੂਰ ਆਪਣੇ ਆਪਣੇ ਵਿਧਾਨ ਸਭਾ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ, ਆਪਣੇ ਹਲਕੇ ਦੇ ਵਿੱਚ ਇੱਕ ਸੁਨੇਹਾ ਦੇਣਾ ਚਾਹੁੰਦਾ ਕਿ ਕਿ ਜਿਹੜਾ ਦੋ ਹਜ਼ਾਰ ਪੱਚੀ ਆ ਇੱਕ ਯੂਥ ਵਾਸਤੇ ਕਿ ਜਿਹੜਾ ਆ ਕਿ ਆਪਾਂ ਆਉਣ ਵਾਲਾ ਸਮਾਂ ਨਸ਼ਿਆਂ ਨੂੰ ਜਿਹੜਾ ਵਾ ਕਿ ਜਿਹੜੀ ਨਸ਼ਿਆਂ ਦੀ ਦੌੜ Punjab ਦੇ ਵਿੱਚ ਚੱਲ ਰਹੀ ਆ ਉਹ ਆਪਾਂ ਇੱਕ ਦੋ ਹਜ਼ਾਰ ਚੌਵੀ ਜਿਹੜਾ ਸਮਾਂ ਬੀਤ ਗਿਆ ਆ ਉਹਦੇ ਨਾਲ ਬਿਤਾ ਕੇ ਇੱਕ ਦੋ ਹਜ਼ਾਰ ਜਿਹੜਾ ਪੱਚੀ ਨਵਾਂ ਸਿਰ ਤੋਂ ਆ ਰਿਹਾ ਉਹ ਅਸੀਂ ਇੱਕ ਨਵੀਂ ਜਿਹੜੀ ਜ਼ਿੰਦਗੀ ਦੀ ਸ਼ੁਰੂਆਤ ਕਰੀਏ ਤੇ ਖੇਡਾਂ ਨੂੰ ਅਪਣਾਈਏ, ਆਪਾਂ ਜਿੰਮ ਜਾਈਏ ਕਿ ਆਪਣੇ ਸਰੀਰ ਨੂੰ ਤੰਦਰੁਸਤ ਰੱਖ ਕੇ, ਕਿਉਂਕਿ ਵੀਰੋ ਸਰੀਰ ਆ ਤੇ ਸਭ ਕੁਛ ਆ। ਆਪਾਂ ਸਾਡੀ ਜਿਹੜੀ Punjab ਦੀ ਨੌਜਵਾਨੀ ਆ ਉਹਨੂੰ ਆਪਾਂ ਤਗੜੀ ਕਰੀਏ, ਕਿਉਂਕਿ ਇਸ ਉਹੀ Punjab ਦੀ ਧਰਤੀ ਆ ਜਿਹਦੇ ਵਿੱਚ ਸੂਰਮੇ ਯੋਧੇ ਪੈਦਾ ਹੁੰਦੇ ਰਹੇ ਸੀ। ਪਰ ਇਸ ਨਸ਼ੇ ਦੇ ਦਲਦਲ ਨੇ ਜਿਹੜਾ ਆ ਕਿ ਸਾਡੇ Punjab ਦੇ ਵਿੱਚ ਕਿ ਜਿਹੜੀ ਤੁਹਾਨੂੰ ਪਤਾ ਹੋਏਗਾ ਕਿ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਨਸ਼ੇ ਦੇ ਖਿਲਾਫ ਬਹੁਤ ਹੀ ਜ਼ਿਆਦਾ ਕੰਮ ਕਰ ਰਹੀ ਆ। ਤੇ ਆਪਾਂ ਇਹ ਜਿਹੜਾ ਨਸ਼ਾ ਆ ਇਹਨੂੰ ਆਪਣੇ ਜ਼ਿੰਦਗੀ ਚੋਂ ਸੋ ਕੋ ਲਾਹ ਕੇ ਸੁੱਟੀਏ ਤੇ ਆਪਾਂ ਜਿਹੜੀਆਂ ਨਵੀਆਂ ਜਿਹੜੀਆਂ ਆ ਕੇ ਦੋ ਹਜ਼ਾਰ ਪੱਚੀ ਦੀ ਜ਼ਿੰਦਗੀ ਆ, ਇਹ ਆਪਾਂ ਖੁਸ਼ਹਾਲ ਨਾਲ ਬਿਤਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।